ਆਹ ਬੰਦਾ ਆਂਹਦਾ, ਤੈਨੂੰ ਰੋਟੀ ਨਹੀਂ ਮਿਲੀ ਉਦਣ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ? ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ? ਇੱਧਰ ਆ, ਆਹ ਟਰਾਲੀਆਂ ਨੇ, ਟਰਾਲੀਆਂ ਆਉਣ ਡੀਆਂ ਰਾਸ਼ਨ ਦੀਆਂ, ਆਹ ਵੇਖੋ, ਆਹ ਸਾਰਾ ਕੁਝ ਲੋਕ ਮੋੜ ਮੋੜ ਕੇ ਖੜਨ ਡਏ ਤੁਹਾਡੇ ਕੋਲ। ਤੂੰ ਇੱਥੇ ਧੂ ਧੂ ਕੇ, ਉਹ ਮੈਂ ਵੇਖਣ ਡਿਆ ਟਰਾਲੀ ਜਦੋਂ ਮਿੰਟੋ ਮਿੰਟ ਤੂੰ ਧੂ ਕੇ ਵਿਹਲੀ ਕਰ ਲਈ। ਹੈਂ? ਭਾਜੀ, ਕਿਹੜੀ ਚੀਜ਼ ਦੀ ਜ਼ਰੂਰਤ ਆ ਇੱਥੇ?
ਬੋਲੋ, ਬੋਲੋ, ਇੰਨੇ ਜਣੇ।
ਦੱਸੋ। ਕਿਹੜੀ ਚੀਜ਼ ਦੀ ਜ਼ਰੂਰਤ ਆ?
ਜੋ ਮਰਜ਼ੀ ਦੇ ਦਿਓ, ਰਾਸ਼ਨ ਦੇ ਦਿਓ, ਸੌਦਾ ਦੇ ਦਿਓ, ਜੋ ਮਰਜ਼ੀ ਦੇ ਦਿਓ। ਸਾਡੇ ਘਰ ਆ ਸਾਹਮਣੇ ਆ ਥੱਲੇ। ਹਾਂ। ਐਵੇਂ ਤੁਹਾਡੇ ਝੂਠ ਮਾਰੀਏ?
ਹਾਂ, ਨਹੀਂ, ਨਹੀਂ।
ਕ੍ਰਿਸ਼ਨਾ ਦੇ ਮਹੱਲਾ ਇੱਥੇ ਸਾਡੇ ਘਰ ਕ੍ਰਿਸ਼ਨਾ ਦੇ ਆ ਥੱਲੇ।
ਵਾਸਤੇ, ਡੇਰਾ ਬਾਬਾ ਨਾਨਕ ਦਾ ਡੇਰੇ ਦੇ ਵੀ ਬੰਦੇ ਹੀ ਨੇ।
ਹਾਂ। ਸਾਡੇ ਮਹੱਲੇ ਗੁਰੂ ਜੀ ਵੇਖ ਲਓ ਜਾ ਕੇ, ਕੋਈ ਨਹੀਂ ਆਇਆ।
ਅੱਛਾ।
ਆ ਪੁੱਛ ਲਓ, ਸਾਡੇ ਮਹੱਲੇ ਦੇ ਮੁੰਡੇ ਖਲੋਤੇ ਆ।
ਕੋਈ ਨਹੀਂ ਤੁਹਾਨੂੰ ਕੋਈ?
ਨਾ, ਸਵੇਰ ਦਾ ਕੀ, ਉਦਣ ਦਾ ਹੀ ਨਹੀਂ ਕੋਈ ਆਇਆ।
ਕੋਈ ਵੜਿਆ ਤੱਕ ਨਹੀਂ ਆ।
ਹਾਂ।
ਕਸਮ ਵਾਲੀ ਗੱਲ, ਕੋਈ ਦਿਹਾੜੀ ਨਹੀਂ ਲੱਗਣ ਡਈ ਮੁੰਡਿਆਂ ਦੀ, ਕੋਈ ਗੱਲਬਾਤ ਨਹੀਂ। ਮੇਰਾ ਨਾਂ ਰਵੀ ਆ, ਭਾਵੇਂ ਵੀਡੀਓ ਮਹੱਲਾ ਸਾਡਾ ਕੁੱਲੀਆਂ ਮਹੱਲਾ ਜੇ। ਕੋਈ ਨਹੀਂ ਆਇਆ ਗੁਰੂ ਦਾ ਪਿਆਰਾ।
ਦਿੰਦੇ ਆ ਨਾ ਮੈਸੇਜ ਜਾ ਕੇ।
ਉਦਾਂ ਹੀ ਮਤਲਬ ਤੁਸੀਂ ਸਾਫ਼ ਜੇ ਕੋਈ ਮਤਲਬ ਰਾਸ਼ਨ
ਬਿਲਕੁਲ ਸਾਫ਼ ਹੈ।
ਨਹੀਂ, ਘਰ ਤੁਹਾਡੇ ਡੁੱਬੇ ਆ?
ਪਾਣੀ ਦਾ
ਮੈਂ ਨਾ ਵੇਖ ਲਓ, ਦੇਖਦੇ ਹੋਣੇ ਤੁਹਾਨੂੰ ਸਾਹਮਣੇ ਜਾ ਕੇ।
ਫਿਰ ਰੋਟੀ ਪਾਣੀ ਦਾ ਤੁਸੀਂ ਕਿੱਦਾਂ ਜੁਗਾੜ ਕਿੱਥੋਂ
ਏਦਾਂ ਹੀ ਟਾਈਮ ਪਾਸ ਇੱਧਰ ਨੂੰ ਫਿਰ ਤੁਰ ਕੇ।
ਫਿਰ ਤੁਰ ਕੇ ਰੋਟੀ ਪਾਣੀ ਕੋਈ ਨਹੀਂ ਮਿਲਿਆ?
ਨਹੀਂ, ਰੋਟੀ ਪਾਣੀ ਕੋਈ ਨਹੀਂ, ਰੋਟੀ ਪਾਣੀ।
ਸਿਰਫ ਇੱਕ ਦਿਨ ਸਾਡੇ ਉਹ ਮਹੱਲੇ ਦੇ ਕੇ ਗਏ ਅੰਕੁਰ ਨਰੂਲਾ ਪਾਸਟਰ ਜੀ ਦੇ ਚਰਚ ਦੇ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ, ਇਹ ਚੀਜ਼ ਦਾ ਨਾਂ ਲੈਣਾ, ਚਰਚ ਬਾਕੀ ਹੋਰ ਕੋਈ ਇਹ ਚੀਜ਼ ਦਾ ਨਹੀਂ।
ਹੋਰ ਕੋਈ ਨਹੀਂ ਆਇਆ।
ਮਤਲਬ ਵੀ ਤੁਹਾਨੂੰ ਰੋਟੀ ਰਾਟੀ ਕੁਛ ਨਹੀਂ ਮਿਲੀ ਉਦੋਂ?
ਨਹੀਂ ਮਹਾਰਾਜ।
ਬੱਲੇ, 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 ਬੱਲੇ। ਤੇ ਇੱਥੇ ਇੰਨੇ, ਮੇਰੀ ਗੱਲ ਸੁਣ, ਉੱਥੋਂ ਇੰਨੀਆਂ ਟਰਾਲੀਆਂ ਭਰ ਭਰ ਕੈਨ ਆਉਣ ਡੀਆਂ, ਉਹ ਕਿੱਧਰ ਜਾਣ ਡੀਆਂ?
ਕਿੰਨੇ? ਉਹ ਵੇਖੋ, ਇੱਕ ਮਿੰਟ, ਇਹਨੂੰ ਸਾਈਡ ਤੇ ਹੀ ਮਾੜਾ ਜਿਹਾ।
ਹਾਂ।
ਸਾਈਡ ਹੋਈਂ।
ਆਓ, ਆਓ ਵੇ, ਇੱਧਰ ਪਰੇ ਹੋ, ਤੂੰ ਵੀ ਇੱਧਰ ਜਾ, ਤੂੰ ਵੀ ਇੱਧਰ ਹੋ। ਹਾਂ।
ਆਹ ਬਾਪੂ ਜੀ ਕੀ ਕਰ ਰਹੇ ਆ?
ਉਹ ਕਰਦੇ ਆ ਬਾਪੂ।
ਇੱਕ ਮਿੰਟ, ਤੂੰ ਆਹਨਾ ਕੋਈ ਆਇਆ ਨਹੀਂ।
ਤੂੰ ਆਹਨਾ।
ਉਹ ਕਿੱਥੋਂ ਆਇਆ?
ਹੈਂ? ਉਹ ਕੀ ਕਰਨ ਡਿਆ? ਹੁਣ ਇਹ ਹਲੇ ਵੇਖਿਆ ਤੇ ਉਹ ਟਰਾਲੀ ਦੇ ਵਿੱਚੋਂ ਧੂ ਕੇ ਮਿੰਟੋ ਮਿੰਟੀ ਗੱਟੇ ਲਾਹ ਕੇ ਨੱਠ ਗਏ ਆ।
ਇਹ ਪੱਖੋਕੀ ਦੇ ਨੇ, ਸਾਡਾ ਸ਼ਹਿਰ ਚ ਪੈਂਦਾ।
ਹਾਂ। ਬਾਬਾ, ਬਾਬਾ, ਮੇਰੀ ਗੱਲ ਸੁਣ, ਉਰੇ ਆ। ਉਹ ਕਿਹਨੇ ਦਿੱਤਾ ਤੈਨੂੰ ਸਮਾਨ?
ਉਹ ਟਰਾਲੀ ਹੁਣੇ ਗਈ ਆ।
ਹੁਣੇ ਗਈ ਆ।
ਉਦਣ ਦਾ ਅੱਜ ਹੀ ਮਿਲਿਆ ਤੁਹਾਨੂੰ ਕੋਈ ਕਿ ਮਿਲ ਰਿਹਾ ਉਦਣ ਦਾ?
ਮਿਲਦਾ ਵਾ?
ਇਹ ਮੁੰਡੇ
ਆਹ ਮੁੰਡਾ ਆਂਹਦਾ ਮਿਲਦਾ ਹੀ ਕੱਖ ਨਹੀਂ।
ਇਹ ਮੁੰਡੇ ਮੇਰੇ ਨਾਲ ਨਹੀਂ ਗਏ।
ਹੈਂ?
ਨਹੀਂ।
ਤਿੰਨ ਜਣੇ ਆ ਡੰਗਰਾਂ ਵਾਲੇ ਇੱਥੇ।
ਹਾਂ।
ਜੋ ਮਰਜ਼ੀ ਹੋਵੇ।
ਹਾਂ।
ਦੇਖੋ, ਉਹ ਬੀਬੀਆਂ ਜਾ ਰਹੀਆਂ, ਵੇਖੋ ਨਾ ਝੋਲੇ ਵੇਖੋ।
ਅਸੀਂ ਇੱਥੇ ਡੰਗਰਾਂ ਨੂੰ ਚਾਰ ਦਿੰਦੇ ਆ।
ਹਾਂ।
ਸਰਪੰਚ ਸਾਹਿਬ, ਉਹ ਵੇਖੋ ਬੀਬੀਆਂ, ਉਹ ਵੇਖੋ ਝੋਲੇ ਵੇਖੋ।
ਹਾਂ, ਇੱਧਰ ਆਓ ਯਾਰ, ਆਓ, ਆਓ। ਕੁਛ ਨਹੀਂ ਮਿਲਿਆ ਤੁਹਾਨੂੰ ਉਦਣ ਦਾ? ਲੰਗਰ ਪਾਣੀ ਕੁਛ ਨਹੀਂ ਮਿਲਦਾ ਪਿਆ ਤੁਹਾਨੂੰ? ਹੈਂ?
ਕੁਛ ਨਹੀਂ ਮਿਲਿਆ।
ਤੇ ਆਹ ਕੀ ਆ ਤੇਰੇ ਹੱਥ 'ਚ ਜਿਹੜਾ, ਇਹ ਕੀ ਆ? ਹੈਂ?
ਸਾਨੂੰ ਨਹੀਂ ਆ, ਪਰੇ ਜਾ ਕੇ।
ਕਿੱਥੋਂ?
ਪਾਕਿਸਤਾਨ ਤੋਂ?
ਪਾਕਿਸਤਾਨ।
ਉਹ ਟਰਾਲੀਆਂ ਵਾਲੇ ਲਿਆਈ ਆ।
ਟਰਾਲੀ ਵਾਲੇ ਲਿਆਏ ਨਾ?
ਹਾਂਜੀ।
ਮਿਲਿਆ ਤਾਂ ਹੈ ਨਾ ਤੁਹਾਨੂੰ?
ਹਾਂਜੀ, ਮਿਲਿਆ, ਜਾ ਕੇ ਕਰਕੇ ਲਿਆਏ।
ਤੇ ਤੁਸੀਂ ਲੋਕੀ ਆਂਹਦੇ ਜੇ ਲੰਗਰ ਹੀ ਨਹੀਂ ਮਿਲਦੇ ਸਾਨੂੰ, ਰੋਟੀ ਵੀ ਨਹੀਂ ਮਿਲਦੀ, ਕੱਖ ਨਹੀਂ ਮਿਲਦਾ ਸਾਨੂੰ। ਹਾਂ, ਹਾਂ। ਆਹ ਬੰਦਾ ਆਂਹਦਾ, ਤੈਨੂੰ ਰੋਟੀ ਨਹੀਂ ਮਿਲੀ ਉਦਣ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ? ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ?
ਵੇਖੋ, ਉਹ ਤੂੜੀ ਪਈ ਸਾਹਮਣੇ ਸਰਪੰਚ ਸਾਹਿਬ।
ਹੈਂ?
ਉਧਰ ਵੇਖੋ।
ਤੇਰੇ ਘਰ 'ਚ ਰੋਟੀ ਦੇਣ ਆਉਣੀ ਆ?
ਉਧਰ ਵੇਖੋ।
ਆ ਕੀ ਆ ਯਾਰ? ਆਹ ਵੇ, ਇੱਧਰ ਆ। ਆਹ ਟਰਾਲੀਆਂ ਨੇ, ਟਰਾਲੀਆਂ ਆਉਣ ਡੀਆਂ ਰਾਸ਼ਨ ਦੀਆਂ, ਆਹ ਵੇਖੋ, ਆਹ ਸਾਰਾ ਕੁਝ ਲੋਕ ਮੋੜ ਮੋੜ ਕੇ ਖੜਨ ਡਏ ਤੁਹਾਡੇ ਕੋਲ, ਤੂੰ ਇੱਥੇ ਧੂ ਧੂ ਕੇ, ਉਹ ਮੈਂ ਵੇਖਣ ਡਿਆ ਟਰਾਲੀ ਜਦੋਂ ਮਿੰਟੋ ਮਿੰਟ ਤੂੰ ਧੂ ਕੇ ਵਿਹਲੀ ਕਰ ਲਈ ਹੈਂ।
ਪਿੰਡ ਪਿੰਡ ਦਾ ਇੱਥੇ ਜਿਹੜਾ ਮੁੰਡਾ ਸਾਡਾ ਇੱਕੋ ਘਰ ਨੇ ਡੰਗਰ ਰੱਖਿਆ, ਉਹਨੂੰ ਨਾ ਕੋਈ ਫੀਡ ਮਿਲੀ, ਨਾ
ਕੋਈ। ਤੇ ਉਹ ਵੇਖੋ ਤੂੜੀ ਲੱਥੀ ਪਈ।
ਉਹ ਵੇ ਤੂੜੀਆਂ ਕਿੰਨੀਆਂ, ਉਹ ਢੇਰ ਲੱਗੇ ਤੂੜੀਆਂ ਦੇ।
ਪਈ ਅੰਦਰ।
ਹੈਂ? ਤੂੜੀਆਂ ਦੇ ਅੰਦਰ ਢੇਰ ਲੱਗੇ ਆ। ਹਾਂ।
ਬੁਲਾ ਕੇ ਆਏ ਆ।
ਅਸੀਂ ਤਾਂ ਡੰਗਰਾਂ ਮਾਰੇ ਮਜਬੂਰੀ ਕਰਕੇ ਬੈਠੇ ਨੇ।
ਹਾਂ।
ਤੇ ਤੁਸੀਂ ਸਾਰੇ ਇੱਥੇ ਆਣ ਕੇ ਵੜੇ ਦੇ ਨੇ ਤੇ ਸਾਨੂੰ ਕਹਿਣਗੇ ਵੀ ਇਹਨਾਂ ਹੀ ਮਾਲ ਇਕੱਠਾ ਕਰਨ ਡਿਆ ਵਾ।
ਮਾਲ ਹੀ ਇਕੱਠਾ ਕਰਨ ਡਿਆ, ਤੁਸੀਂ ਹੋਰ ਕੀ ਕਰਨ ਡਏ ਜੇ?
ਇਹ ਬੰਦਾ ਝੂਠ ਮਾਰ ਰਿਹਾ ਵਾ।
ਹਾਂ। ਹਾਂ, ਹਾਂ। ਓ ਯਾਰ, ਤੇਰੇ ਘਰ 'ਚ ਥੋੜ੍ਹਾ ਦੇਣ ਆਉਣਾ ਕਿਸੇ ਨੇ, ਤੇਰੇ ਘਰ 'ਚ ਥੋੜ੍ਹਾ ਮੈਂ ਦੇਣ ਆਉਣਾ ਵਾ। ਹਾਂ ਬਾਬਾ, ਤੂੰ ਦੱਸ।
ਮਿਲਦਾ ਏ।
ਹਾਂ।
ਮਿਲਦਾ ਏ ਸਭ ਕੁਝ।
ਸਭ ਕੁਝ ਮਿਲਦਾ। ਤੁਸੀਂ ਲੋਕਲ ਜੇ? ਹੈਂ? ਲੋਕਲ ਜੇ? ਤੁਹਾਨੂੰ ਲੋਕ ਇੱਥੇ ਸਪੋਰਟ ਕਰ ਰਹੇ ਆ, ਆ ਰਹੇ ਬਾਹਰੋਂ ਤੁਹਾਨੂੰ ਕੁਛ ਨਾ ਕੁਛ ਦੇਣ। ਹਾਂ, ਤੇ ਆਹ ਤਾਂ ਸਾਹਮਣੇ ਜਿਹੜੇ ਖਲੋਤੇ ਆ, ਜਿਹੜੇ ਉਹ ਟਰਾਲੀਆਂ ਬਾਅਦ ਚ ਆਉਂਦੀਆਂ, ਲਾਹ ਕੇ ਗੱਟੇ ਨੱਠ ਜਾਂਦੇ, ਇਹਨਾਂ ਦਾ ਕੀ? ਹੈਂ? ਕਿੱਦਾਂ?
ਜਿਹੜੇ ਲੈ ਕੇ ਆਉਂਦੇ ਆ।
ਅੱਛਾ, ਖੜ ਕੇ ਵੇਚੀ ਜਾਂਦੇ ਆ।
ਕਈ ਵਿੱਚ ਏਦਾਂ ਦੇ ਵੀ ਹੈਗੇ ਆ।
ਹਾਂ।
ਜਿਹੜੇ ਇੱਥੋਂ ਲੈ ਲੈਂਦੇ, ਮੁੜ ਕੇ ਵੇਚ ਦਿੰਦੇ ਆ।
ਅੱਛਾ। ਹੈਂ?
ਫੀਡ ਦੀ ਬੋਰੀ ਲਾ ਕੇ 500-400 ਦੀ ਵੇਚ ਕੇ ਗਾਂਹ ਵੇਚ ਛੱਡਦੇ ਆ।
ਫੀਡ ਆਈ ਤੇ ਫੀਡ ਲਵਾ ਕੇ 500 ਦੀ, ਕਹਿੰਦੇ 800 ਦੀ ਤਾਂ ਵੇਚ ਛੱਡਣੀ।
ਉਹ ਵੇਖੋ ਬੋਰਾ
ਜਿਹੜਾ ਕਿ ਨਹੀਂ ਕੋਈ ਮਿਲਿਆ ਤਾਂ ਉਹ ਫਿਰ
ਬੀਬੀਆਂ ਨੇ ਝੋਲੇ ਭਰੇ ਅੰਦਰ ਬੈਠੇ। ਹੈਂ? ਯਾਰ, ਇਹ ਨਾ ਕਹੋ ਵੀ ਸਾਨੂੰ ਮਿਲ ਨਹੀਂ ਰਿਹਾ, ਮਿਲਦਾ ਜੀ। ਹੁਣ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆ ਰਿਹਾ ਬੰਦਾ ਉੱਥੋਂ, ਜ਼ਿਮੀਂਦਾਰ ਕੋਈ ਵੀ ਆ ਭਾਵੇਂ, ਉਹਨੂੰ ਉੱਥੇ ਪਹੁੰਚਾਉਣਾ ਵਾ। ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਆ, ਉਹਨਾਂ ਤੋਂ ਬਾਅਦ 'ਚ ਮਿਲ ਰਹੀ ਆ।
ਇਹਨਾਂ ਨੇ ਪੱਕੇ ਅੱਡੇ ਮੱਲੇ ਇੱਥੇ?
ਪੱਕੇ, ਪੱਕੇ। ਹਾਂ। ਆਪਣੇ ਘਰੋਂ ਚੱਲ ਕੇ ਆ ਰਹੇ।
ਅੱਛਾ, ਇੱਕ ਮਿੰਟ, ਕੱਲਾ ਕੱਲਾ ਕੱਲਾ।
50-50 ਦੀ ਜਿੰਨੀ ਬੋਰੀਆਂ ਲਵਾ ਲਵਾ ਇੱਥੇ ਵੇਚੀਆਂ ਨੇ।
ਅੱਛਾ।
ਕਿਸੇ ਨੇ 500 ਦੀ, ਕਿਸੇ ਨੇ
ਕਿਸੇ ਨੇ ਇੱਥੋਂ ਜਿੰਨੀ ਫੀਡ ਦੀ ਬੋਰੀ ਮਿਲਦੀ ਆ, 50, ਮਤਲਬ ਜਿੱਦਾਂ ਇੱਕ ਬੋਰੀ ਮਿਲ ਗਈ ਕਿਸੇ ਨੂੰ, ਉਹਨੇ ਗਾਂਹ 600 ਦੀ ਵੇਚਤੀ ਆ।
ਅੱਛਾ।
ਇੱਥੇ ਡੇਰੇ ਵਾਲੇ ਬੜੇ ਆਉਂਦੇ ਆ, ਉਹੀ ਇੱਥੋਂ ਲੈ ਲੈ ਚੱਲ ਜਾਂਦੇ ਆ। ਪਿੰਡਾਂ ਵਾਲਿਆਂ ਨੂੰ ਨਹੀਂ ਮਿਲਦਾ ਕੋਈ।
ਅੱਛਾ।
ਪਿੰਡਾਂ ਵਾਲਿਆਂ ਤੱਕ ਪਹੁੰਚ ਨਹੀਂ
ਹਾਂ, ਹਾਂ।
ਲੈ ਤੁਸੀਂ ਸਾਡੇ ਡੱਕੇ ਲਵਾ ਛੱਡੇ, ਕਿਹੜਾ ਕਹਿੰਦਾ ਵੀ ਨਹੀਂ ਦਿੰਦੇ?
ਉਹ ਵੇਖੋ, ਉਹ ਸਾਹਮਣੇ ਬੈਠੇ ਆ, ਪੰਜ ਸੱਤ ਮੁੰਡੇ ਆ।
ਤੰਬੂ ਚੋਂ ਬਾਹਰ।
ਹੈਂ?
ਬਾਹਰ ਕੱਢੋ ਜਿਹੜਾ ਕਹਿੰਦਾ ਨਹੀਂ ਦਿੱਤਾ, ਤੁਸੀਂ ਤਾਂ ਡੱਕੇ ਡਾਹ ਛੱਡੇ ਸਾਡੇ ਚੋਕਰ ਖਾਣ ਡੇ ਡੰਗਰ, ਤੂੜੀਆਂ ਖਾਣ ਡੇ, ਵੰਡ ਖਾਣ ਡੇ।
7 ਦਿਨ ਹੋ ਗਏ ਆ।
ਹਾਂ।
ਮੈਂ ਜ਼ਿਮੀਂਦਾਰ ਸਾਡੇ ਸਾਨੂੰ ਦਵਾਉਣ ਡੇ, ਅਸੀਂ ਕਿਉਂ ਕਹੀਏ?
ਉਹ ਬੀਬੀਆਂ ਅੰਦਰ ਬੈਠੀਆਂ।
ਉਹ ਬੀਬੀਆਂ ਆਂਹਦੀਆਂ, ਕਹਿੰਦੀਆਂ ਸਾਨੂੰ ਕੱਖ ਨਹੀਂ ਮਿਲਿਆ, ਸਾਨੂੰ ਤੇ ਰੋਟੀ ਤੱਕ ਨਹੀਂ ਮਿਲੀ, ਉਹ ਆਂਹਦੀਆਂ।
ਇਹਦਾ ਸਵੇਰ ਦੀਆਂ ਲਾਉਣ ਡੇ, ਖੜਨ ਡੀਆਂ ਬਥੇਰੀਆਂ ਜੀ।
ਸੇਵਾ ਇੰਨੀ ਆਈ ਆ।
ਨਹੀਂ ਸਰਦਾਰ, ਅਸੀਂ ਨਹੀਂ ਕਹਿ ਸਕਦੇ, ਸਾਡੇ ਮੂੰਹੋਂ ਇਹ ਗੱਲ
ਦੇਖੋ, ਬੰਦੇ ਉੱਥੇ ਬੈਠੇ ਡੇਰਿਆਂ ਤੇ ਆਪਣੇ।